ਓਏ ਮੇਰਾ ਨਾਮ ਹਰਵਿੰਦਰ ਸਿੰਘ ਹੈ ਮੇਰਾ ਮਲੀਆਂ ਪੱਕੀਆਂ ਪਿੰਡ ਆ। ਇਹ ਮੈਂ ਸੇਰ ਤੋਂ ਦਾਣੇ ਲੈ ਕੇ ਆਇਆ ਹੋਇਆ। ਤੇ ਅਜੇ ਤੱਕ ਕੋਈ ਖਾਸ ਪ੍ਰਬੰਧ ਨਹੀਂ ਕੋਈ ਸਰਕਾਰੀ ਅਧਿਕਾਰੀ ਤੱਕ ਨਹੀਂ ਪਹੁੰਚੀ। ਇੱਥੇ ਕਿਸੇ ਨੇ ਮਦਗਾ ਕੇ ਪੁੱਛਿਆ ਨਹੀਂ ਵੀ ਕਿੰਦਾ ਦੀ ਖਰੀਦ ਫਰੋਖਤ ਹੋ ਰਹੀ ਆ। ਕਿੱਥੇ ਇਥੇ ਪਾਣੀ ਦਾ ਜਾਂ ਕੋਈ ਪ੍ਰਬੰਧ ਹੈ ਜਾਂ ਨਹੀਂ ਹੈ। ਸਰਕਾਰੀ ਪਾਣੀ ਆਂਦਾ ਆ। ਕੋਈ ਜਦੋਂ ਬੰਦ ਹੋ ਗਿਆ ਤਾਂ ਫਿਰ ਬਾਕੀ ਕਿੱਥੋਂ ਪੀਂ ਪੀਤਾ ਜਾਵੇ। ਕੋਈ ਹੋਰ ਕੋਈ ਇੱਥੇ ਹੈ ਹੀ ਨਹੀਂ ਕਿ ਚੀਜ਼ ਆ ਵੀ। ਅਸੀਂ ਇਹਨਾਂ ਦੇ ਕਿਉਂਕਿ ਸੁਖ-ਸਹੂਲਤ ਦੇਣੀ ਆ ਕਿਸ ਤਰ੍ਹਾਂ ਨਹੀਂ ਆ। ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈ ਜੀ ਇੱਧਰ ਤੁਸੀਂ ਆਪ ਹੀ ਜਾ ਕੇ ਕਰਕੇ ਦੇਖ ਲਓ ਕੁਝ ਹੈ ਇੱਥੇ ਬੈਠਣ ਦੀ ਕਿਸਾਨ ਕਿਦੇ ਥੱਲੇ ਬਹਿ ਰਿਹਾ ਹੈ ਕਿਦੇ ਬੋਰੀਆਂ ਦੇ ਬਹਿ ਰਿਹਾ ਹੈ ਹੋਰ ਇੱਥੇ ਕੋਈ ਪ੍ਰਬੰਧ ਪ੍ਰਬੰਧ ਦਾ ਕੋਈ ਖਾਸ ਦੇਖਦਾ ਨਹੀਂ ਆ ਤੇ ਇਹ ਸਰਕਾਰ ਵੱਲੋਂ ਦੇਖਿਆ ਜਾਵੇ ਤੇ ਜਿੱਦ ਸਾਡਾ ਪੰਜਾ 6 ਘੰਟੇ ਚਲੇ ਤੋਲਾਈ ਨਹੀਂ ਹੋਈ ਸਾਨੂੰ ਪੇਮੈਂਟ ਦਾ ਕਿਦਾਂ 2-3 ਘੰਟੇ ਚ ਆ ਜਾਏਗੀ ਭਾਜੀ ਇਹ ਤਾਂ ਮੰਡੀ ਦੀ ਸਫਾਈ ਨਹੀਂ ਹੋਈ ਦਾਣੇ ਲਾਉਣ ਨੂੰ ਨਹੀਂ ਸਫਾਈ ਹੋਈ ਤੇ ਪ੍ਰਬੰਧ ਕਿਹੜੇ ਹੋ ਗਏ ਆ ਐਵੇਂ ਕਾਗਜ਼ਾਂ ਦੇ ਵਿੱਚ ਪ੍ਰਬੰਧ ਜਾਂ ਅਖਬਾਰਾਂ ਦੇ ਸਰਕੀਅਲ ਬਟਾਉਂ ਦੇ ਪ੍ਰਬੰਧ ਕੀਤੇ ਜਾਂ ਪ੍ਰਬੰਧ ਕੀਤੇ ਆ ਇੱਥੇ ਦੇ ਇਧਰ ਮਾਰਾ ਕੈਮਰਾ ਘੁਮਾ ਕੇ ਦੇਖੋ ਮੈਨੂੰ ਦੱਸੋ ਵੀ ਅਜੇ ਤੱਕ ਇਹਦੀ ਮੰਡੀ ਦੀ ਸਫਾਈ ਵੀ ਹੋਈ ਆ ਹੈ ਇੱਕ ਟੇਕ ਅਪ ਰਾਇਲ ਤੋਂ ਖਰੀਦ ਸਰਕਾਰੀ ਖਰੀਦ ਸ਼ੁਰੂ ਹੋਈ ਆ ਤੇ ਇੱਥੇ ਤਾਂ ਕੋਈ ਪਰਚੇ ਨਹੀਂ ਇਹਦਾ ਇੱਥੇ ਕਿਹੜਾ ਅਧਿਕਾਰੀ ਆਇਆ ਜਿਹਨੇ ਦੇਖਿਆ ਵੀ ਇੱਥੇ ਮੰਡੀ ਬੋਰਡ ਦੇ ਵਿੱਚ ਸਾਫ ਸਫਾਈ ਹੋਈ ਆ ਫਸਫੇ ਉਹ ਤੋਂ ਇਦਾਂ ਹੀ ਡਿੱਗ ਰਹੇ ਆ ਲਾਈਟ ਲਾਈਟਿੰਗ ਦਾ ਪੂਰਾ ਪ੍ਰਬੰਧ ਨਹੀਂ ਹੋਇਆ ਇਹਨਾਂ ਨੂੰ ਠੀਕ ਉਹ ਤਾਂ ਐਵੇਂ ਕਾਗਜ਼ਾਂ ਦੇ ਵਿੱਚ ਕਹੀ ਜਨਾ ਜੀ ਬਹੁਤ ਖੁਸ਼ ਹੋ ਗਿਆ ਜੀ ਮਰਾ ਖੁਸ਼ ਹੋ ਗਿਆ ਅਸੀਂ ਬਹੁਤ ਕੋਸ਼ਿਸ਼ ਕਰਤਾ ਆ ਇਹ ਕਿਹੜੀ ਮੰਡੀ ਆ ਇਕ ਕਨਮਨ ਮੰਡੀ ਭਾਜੀ ਕਿਰਾਣਾ ਪੜੀ ਸੁਖਵੀਰ ਸਿੰਘ ਗੁੱਲੂ ਪਿੰਡ ਬਲਗਣਾ ਤੋਂ ਆ ਤੇ ਇੱਥੇ ਆਏ ਆ ਮਾਰਕੀਟ ਕਮੇਟੀ ਕਨਮਾਨ ਆ ਆ ਤੇ ਕੇਸ ਕੁਮਾਰ ਰਜੂ ਮਾਲੀ ਦੀ ਮੰਡੀ ਆ ਜੀ ਸਾਡੇ ਆ ਜੀ ਫਰੀਦ ਵਾਲਾ ਕੋਈ ਨਹੀਂ ਇੱਥੇ ਆ ਜੀ ਤੱਕ ਨਾ ਕੋਈ ਉਹ ਜੀ ਗੱਲ ਨਾ ਬਾਤ ਵਾ ਫੇਰ ਤੇ ਲਿਆਂਦੇ ਆ ਧਾਣੇ ਉਹਦੇ ਆ ਪੱਖਾ ਲਵਾਉਂਦੇ ਆ ਇੱਕੋ ਢੇੜੀ ਨੂੰ ਪੱਖਾ ਲੱਗਣਦੇ ਆ ਵਾ ਕੋਈ ਵੀ ਨਹੀਂ ਇੱਥੇ ਆਇਆ ਕੱਲ ਵੀ ਆਏ ਆ ਦਾਦੇ ਉਹ ਸੇਖਾਂ ਜਰੂਰ ਸੀ ਸੇਖਾਂ ਤੇ ਪੈਰਾ ਪੂਰਾ ਮਾਰ ਕੇ ਗਿਆ ਪਰ ਕੋਈ ਅਮਲ ਨਹੀਂ ਉਹਨਾਂ ਦੇ ਕੋਈ ਕੰਮ ਨਹੀਂ ਵੈਸੇ ਇੱਕ ਉਹਦੀ ਇਹ ਗੱਲ ਕੁਝ ਵੀ ਨਹੀਂ ਹੈ ਪੰਨਾ ਸਗਾਣੇ ਵਿੱਚ ਹੀ ਜਾਂਦੀ ਆ ਕਿ ਆਉਂ ਕੰਡੇ ਆਣ ਕੰਡੇ ਤੇਰੀ ਪੂਤਾ ਪ੍ਰਬੰਧ ਉਹ ਕੋਈ ਪ੍ਰਬੰਧ ਵੀ ਨਹੀਂ ਦੇਖ ਲਓ ਤੁਸੀਂ ਇਦਾਂ ਡੇਰ ਲੋ ਕੀ ਉਹ ਪੱਕਾ ਲਈ ਜਾਂਦੇ ਆ ਨਾ ਕੋਈ ਕਿਸੇ ਚੀਜ਼ ਦੀ ਕੋਈ ਬਾਰਦ ਕੋਈ ਪਾਣੀ ਵੀ ਨਹੀਂ ਕਿਤੇ ਵੀ ਨਹੀਂ ਵੇਖੋ ਤੁਸੀਂ ਦੇਖ ਲਓ ਕੋਈ ਨਹੀਂ ਘੁੰਮ ਕੇ ਕੋਈ ਵੀ ਪਾਣੀ ਪੋਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਉਹ ਬਾਤ ਉਹਨਾਂ ਦਾ ਮੈਂ ਕਿਹਾ ਦੇਖ ਲਓ ਕਿਥੇ ਬਾਥਰੂਮ ਇੱਥੇ ਇਹ ਵੇਲੇ ਕੋਲੇ ਜੇ ਹੋ ਕੇ ਕਰ ਲਈਦੇ ਆ ਭਈ ਇਹਦੀ ਵੇਖੀਦਾ ਵਾ ਵੀ ਉਹ ਚੜੀਆਂ ਉਧਰੋਂ ਮਿਤਾਉਂਦੀਆਂ ਨਹੀਂ ਮੰਗਣ ਵਾਲੀਆਂ ਦੇਖਦੇ ਉਹਨਾਂ ਤੋਂ ਦੇਖੀ ਤਾਂ ਨਹੀਂ ਕੋਈ ਕੋਈ ਗਲਤ ਨਾ ਕੰਮ ਹੋ ਜੇ ਉਹਨਾਂ ਪਾਸੋਂ ਤੇ ਜਾਣਾ ਪੈਂਦਾ ਵੇਖ ਕੇ ਕੋਈ ਇਹੋ ਜੀ ਕੋਈ ਸਾਨੂੰ ਤੇ ਦਿਖਿਆ ਨਹੀਂ ਅਜੇ ਤੱਕ ਕੋਈ ਇਹੋ ਜਿਹਾ ਪ੍ਰਬੰਧ ਕੋਈ ਬਾਥਰੂਮ ਦਾ ਉਹ ਵੇਖੋ ਬਾਥਰੂਮ ਉੱਤੇ ਬਿਲਕੁਲ ਬੰਦ ਹੋਆ ਕੋਈ ਇਹੋ ਜਿਹਾ ਨਹੀਂ ਤੇ ਜੇ ਪ੍ਰਬੰਧ ਦੇਣਾ ਹੈ ਨਾ ਸਰਕਾਰ ਦੇ ਅੱਖਰ ਇੱਕ ਦਿਨ ਚਾਲੂ ਕਰਾਂਗੇ ਫਿਰ ਫਰੀਦ ਚਾਲੂ ਕਰਾਂਗੇ ਕੱਲ ਵੀ ਫਰੀਦ ਚਾਲੂ ਹੋਈ ਅੱਜ ਵੀ ਕੋਈ ਫਰੀਦ ਚਾਲੂ ਹੋਈ ਆਹ ਤੇਰੀਆਂ ਵੇਖ ਲਓ ਤੁਸੀਂ ਉੱਥਾ ਪੈងੇ ਸਾਗੇ ਕੋਈ ਛਣਾਈ ਨਹੀਂ ਹੈਗੇ ਕੋਈ ਪਾਣੀ ਦਾ ਪ੍ਰਬੰਧ ਕੋਈ ਨਹੀਂ ਤੇ ਕੋਈ ਉੱਧਰ ਚਾਹੀਦਾ ਤਾਂ ਆਦੇ ਉਸ ਤੋਂ ਪਾਣੀ ਪੀ ਲੋ ਉੱਥੇ ਤਾਲਾ ਲੱਗਾ ਉੱਥੇ ਵਾਟਰ ਸਪਲਾਈਸ ਤਾਲਾ ਲੱਗਾ ਉੱਥੇ ਕੋਈ ਨਿਕਾ ਜੇ ਆ ਕੇ ਹੁਣ ਵੀ ਤင်း ਜਾ ਕੇ ਵੇਖ ਸਕਦੇ ਕੋਈ ਛਣਾਈ ਨਹੀਂ ਕੋਈ ਦਾਣੇ ਵਾਸਤੇ ਕੋਈ ਫਰੀਦ ਵਾਸਤੇ ਆਉਣੀ ਨਹੀਂ ਬਾਤ ਹੁੰਦਾ ਕੋਈ ਪ੍ਰਬੰਧ ਨਹੀਂ ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਕੋਈ ਪ੍ਰਬੰਧ ਨਹੀਂ ਇਹ ਕਹਿੰਦੇ ਪਿਓ ਮਾਰ ਰਖਿਆ ਸੀ ਕੋਈ ਹੋਈ ਨਹੀਂ ਰਹਿ ਤੂੰ ਦੇਖ ਲੈ ਤੂੰ ਆਪ ਤੀ ਵੇਖ ਤੂੰ ਚਾਰ ਵੇਖ ਲੈ ਰਹੇ ਤੇ ਕੋਈ ਖਰੀਦ ਨਹੀਂ ਹਾਂਡੀ ਵਾ ਮੇਰਾ ਤੇਰੀ ਉੱਧਰ ਤੱਕ ਤੁੰਗੀਆਂ ਪਈਆਂ ਅਈਆਂ ਛੇਰ ਤੇ ਆ ਕੇ ਬੈਠੇ ਆ ਆ ਵੀ ਨਹੀਂ ਉੱਲੇ ਹੀ ਦੇ ਕਦੇ ਕੀ ਕਰਦੇ ਆ ਤੂੰ ਦੇਖ ਲੋ ਜੀ ਦਾਣੇ ਬਿਲਕੁਲ ਛੁੱਟਿਆ ਤਾ ਮਾ ਸਾਡੇ ਦੇਖੋ ਤੀ ਦਾਣੇ-ਦਾਣੇ ਖਰਾਕ ਪੂਰੇ ਕਰਨਗੇ ਤੇ ਦਾਣਾ ਮੋਚਰੋਗੇ ਤਾਂ ਹੀ ਜੁਲਿਆ ਆਪਾਂ ਕੋਈ ਨਹੀਂ ਕੋਈ ਪ੍ਰਬੰਧ ਪਾਰਕ ਵਿਭਾਗ ਦੇ ਅਧਿਕਾਰੀ ਜਾਂ ਇੰਸਪੈਕਟਰ ਕੋ ਆਇਆ ਕੋਈ ਵੀ ਨਹੀਂ ਆਇਆ ਅਸੀਂ ਵੇਖਿਆ ਹੀ ਕੋਈ ਨਹੀਂ ਮਿਲਿਆ ਕੋਈ ਪੁੱਛਿਆ ਤੁਸੀਂ ਕਿ ਇੱਥੇ ਕਿਤੋਂ ਆਏ ਦੇ ਕੀ ਕਰਤਾ ਕੀ ਆ ਤੁਹਾਡਾ ਦਾਣਾ ਛੁੱਟਿਆ ਜਾ ਰਿਹਾ ਨਹੀਂ ਤੁਹਾਨੂੰ ਕੋਈ ਪੁੱਛਦਾ ਨਹੀਂ ਦਾ ਪੱਕਾ ਲੱਗ ਚੁੱਕਾ ਵਾ ਪਾਰਦਾਨਾ ਨਹੀਂ ਆਇਆ ਪਹਿਲਾਂ ਦੇ ਬਾੜਾਂ ਨੇ ਭੇਜਦਾਗਾ ਤੇ ਤਰਪਾਲਾਂ ਵੇਖਦਾ ਉਹ ਵੀ ਨਹੀਂ ਨੋਟ ਕਿ ਚਲ ਗਈ ਆਵੇ ਨਹੀਂ ਜੜਕ ਚਲ ਗਈ ਨੇ ਥੜੀ ਘੋਰਾ ਗਈ ਇਹ ਤਲਜਣੀਆਂ ਕਰਦਾ ਆਪਰ ਤਲਜਣੀਆਂ ਤਰਪਾਲਾਂ ਕੋਈ ਪ੍ਰਬੰਧ ਨਹੀਂ ਕੋਈ ਨਹੀਂ ਪੈਰਾਂ ਤੇ ਛਾਈ ਬੈਠੇ ਅਸੀਂ ਤੇ ਆਪ ਪਾਣੀ ਪੀਤੇ ਹਲ ਡਰਾਮ ਦੇ ਪੀ ਕੋਈ ਨਹੀਂ ਚੰਦਾ ਕੋਈ ਕੁਛ ਨਹੀਂ ਆ ਗਾ ਬاتھਰੂਮੀਆਂ ਦਾ ਭਾਈ ਬਾਤਾਂ ਥੱਲੇ ਓਟਾਏ ਜਾਂ ਤਲਜਣੇ ਉਸ ਤੋਂ ਬਾਅਦੋਂ ਕਰਕੇ ਆਉਂਦੇ ਪਾਣੀ ਆਇਓ ਮੋਟਰ ਤੋਂ ਪੀ ਕੇ ਮਰੀਏ ਤੋਂ ਮੈਂ ਆ ਜੀ ਮੈਂ 12:00 ਵਜੇ ਦੇ ਇਸ ਦਿਨ ਪਹੁੰਚਿਆ ਮੇਰੇ ਹੁਣ ਬਾਣੇ ਕੋਈ ਚਲੇ ਪ੍ਰਬੰਧ ਕੋਈ ਨੂੰ ਪਾਣੀ ਆਇਆ ਸਾਡੇ ਸਭ ਕੋ ਪਾਣੀ ਸਭ ਕੋ ਮਿਲਿਆ ਸਰ ਟੈਂਟ ਲੱਗਾ ਉੱਧਰ ਮੈਂ ਉਹ ਮੈਨੂੰ ਅੱਧੇ ਬਾਥਰੂਮ ਆਵਾਜ਼ ਆ ਸਰ ਜਦੋਂ ਮੀਡੀਆ ਆਈ ਹੈ ਤਾਂ ਫਿਰ ਉਹ ਟੈਂਪਰੇਰੀ ਤੁਸੀਂ ਬਾਥਰੂਮ ਬੁਲਾਉਣੇ ਕਿਸਾਨਾ ਮਾਤ ਟੈਂਟ ਲਾਉਣਾ ਹੁੰਦਾ ਕਿੱਥੇ ਆ ਤੇ ਸੱਤ ਨਾਲ ਕਿਉਂ ਮੈਨੂੰ ਸ਼ੋਅ ਕਾਗਜ਼ੀ ਪੁੱਤਰੀ ਕਰਦੇ ਬਾਕੀ ਸਰ ਮੇਨ ਮੰਡੀ ਇੱਥੇ ਟੈਂਪਰੇਰੀ ਬਾਥਰੂਮ ਲਗਾ ਦੇ ਪਾਸੇ ਟੈਂਪਰੇਰੀ ਜਿਹੜੀ ਛੱਡ ਲਾਉਣੀ ਕਿਸਾਨਾ ਬਾਤ ਪ੍ਰਬੰਧ ਕਰਨਾ ਹੀ ਤੇ ਉਹ ਮੈਨੂੰ ਬਾਕੀ ਕਿੱਥੇ ਇੰਦਰ ਮੇਰੇ ਪਾਣੀ ਪੂਜਾ ਨਹੀਂ ਸਰ ਉੱਧਰ ਆ ਖਾਣਾ ਖੋਣਾ ਕਿਹਨੇ ਪਿਉ ਮੈਨੂੰ ਕਿਸੇ ਇੱਕਾ ਨੂੰ ਅੱਜ ਮੈਂ ਖਾਸ ਸ਼ੇਰ ਸ਼ੇਰ ਤਾਂ ਮਸੇ ਇਹ ਕਈ ਯਾਰ ਤਿੰਨ ਚਾਰ ਬੰਦੇ ਬੇਲੋ ਸਾਨੂੰ ਸ਼ੇਰ ਹੁੰਦੀ ਹੁੰਦੇ ਪਈ ਅਸੀਂ ਇਸੇ ਨੂੰ ਜਰੂਰ ਕੋਲੇ ਮੈਂ ਇੱਧਰ ਰੋਟੀ ਖਾਣਨਾ ਮੇਰਾ ਨਾਮ ਜਸਵਿੰਦਰ ਸਿੰਘ ਿਆੜ ਮੈਂ ਇੱਥੇ ਵਾਹੂ ਚਾਰਜ ਮੇਟਰ ਸੈਕਟੀਮੈਂਟ ਦੀ ਧੰਨਵਾਦ ਜੀ ਜੀ ਹਾਂਜੀ ਪ੍ਰਬੰਧ ਵੇਖੋ ਜੀ ਆ ਜਿੰਮੇਦਾਰ ਸਾਡੇ ਲਾਗੇ ਖਲੋਤੇ ਨੇ ਉਹ ਬਾਪੂ ਜੀ ਤੁਹਾਡੇ ਸਾਹਮਣੇ ਹੁਣ ਦੇਖ ਗਏ ਨੇ ਉਹ ਸਵੇਰੇ 12:00 ਵਜੇ ਆਏ ਵਾਰਦੀਆ ਸਹਿਬਾਨ ਨੇ ਆਪ ਦੱਸਿਆ ਕਿ 12:00 ਵਜੇ ਆਏ ਉਹਨਾਂ ਦਾ ਮਾਲ ਤੋਲ ਚੁੱਕਾ ਬਾਹਰਦਾਨੀ ਦੀ ਇੱਧਰ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ ਤੁਸੀਂ ਮੇਰੇ ਨਾਲ ਆਏ ਠੀਕ ਹੈ ਜੀ ਬਾਥਰੂਮ ਸਾਡਾ ਖੁੱਲਾ ਪਿਆ ਜਦੋਂ ਵੀ ਕਿਸੇ ਨੇ ਜਾਣਾ ਪਾਣੀ ਵਾਲਾ ਸਾਡਾ ਉੱਤੇ ਟੈਂਟ ਦੋਹੇ ਦੇ ਪਾਈਪਾਂ ਵਾਲਾ ਲੱਗ ਚੁੱਕਾ ਤੇ ਉੱਤੇ ਕੂਲਰ ਵੀ ਹੈਗਾ ਸਾਡੇ ਕੋਲ ਜੇ ਕਿਸੇ ਜਿਮੀਦਾਰ ਨੂੰ ਕੋਈ ਪਾਣੀ ਦੀ ਜ਼ਰੂਰਤ ਆ ਇੱਧਰ ਪੁਆਇੰਟ ਬਣੇ ਨੇ ਪਰ ਅਸੀਂ ਪਾਣੀ ਠੰਡਾ ਪਾਣੀ ਠੰਡਾ ਆ ਰਿਹਾ ਜੀ ਹਾਂ ਤੁਹਾਡੇ ਸਾਹਮਣੇ ਜਿਮੀਦਾਰ ਸਾਹਿਬ ਕਹਿ ਰਹੇ ਆ ਪਾਣੀ ਆ ਰਿਹਾ ਠੀਕ ਹੈ ਜੀ ਹੁਣ ਵੇਖੋ ਜਿਹੜੇ ਜਿਮੀਦਾਰ ਤੁਹਾਨੂੰ ਪਾਣੀ ਦੀ ਜ਼ਰੂਰਤ ਆ ਤੁਸੀਂ ਪੀ ਲਿਆ ਵੀ ਤਾਂ ਕੋਈ ਪ੍ਰੋਬਲਮ ਤੇ ਨਹੀਂ ਪਾਣੀ ਚ ਉਹ ਗੰਦਾ ਹੋਵੇ ਪਾਣੀ ਨਹੀਂ ਠੰਡਾ ਸਾਡੇ ਭਾਜੀ ਸਾਰੇ ਪ੍ਰਬੰਧ ਪੂਰੇ ਨੇ ਜਿੰਨੇ ਇੱਕ ਸ मेहरबानी गर